ਇੰਨਾ ਕੁ ਹੈਗਾ।
ਹਾਂਜੀ, ਬੂਹਾ ਢੋ ਦੇ, ਬੂਹਾ ਢੋ ਦੇ, ਬੂਹਾ ਢੋ ਦੇ।
ਕਾਲੀ ਬੂਹਾ ਢੋ ਕੇ ਨਾ ਆਇਆ ਕਰ, ਵੀਡੀਓ ਬਣਾ ਲਈ।
ਉਹ ਦੇਖੋ।
ਇੱਥੇ ਤਖਤ ਪੋਸ਼ ਦੇ ਉੱਪਰ ਰੱਖਣ ਦੇ ਬਾਵਜੂਦ ਵੀ ਪੇਟੀ ਭਿੱਜੀ ਕੇ ਬਚਾਅ ਹੋ ਗਿਆ ਵਿੱਚੋਂ?
ਨਹੀਂ, ਪੇਟੀ ਤੇ ਹੁਣ ਰੱਖੀ ਜੀ ਉਹ।
ਅੱਛਾ, ਹੁਣ ਰੱਖੀ।
ਬਾਅਦ ਚ ਰੱਖੀ ਜੀ।
ਅੱਛਾ।
ਹਾਂਜੀ ਹਾਂਜੀ, ਪੇਟੀ ਮੋਦੀ
ਖਾਲਸਾ ਜੀ, ਇੱਧਰ ਕਰਿਓ। ਆਹ ਦੋ ਥੈਲੀਆਂ ਪੰਜ ਪੰਜ ਦਸ ਦਸ ਕਿਲੋ ਦੀਆਂ ਹੋਣੀਆਂ। ਇਹ ਵੇਖੋ ਵੀ ਦਸ ਸਾਲ ਕੱਢ ਲੈਣਗੇ ਕਿ ਇੱਕ ਸਾਲ ਕੱਢ ਲੈਣਗੇ, ਕਿੰਨਾ ਕੱਢ ਲੈਣਗੇ। ਜਿਹੜਾ ਪ੍ਰੋਪੋਗੰਡਾ ਜਿਹੜਾ ਵਾ ਫੇਸਬੁੱਕ ਤੇ ਹਨਾ। ਭਾਈ ਸਾਹਿਬ, ਵੇਖੋ ਕਿੰਨਾ ਕੁ ਰਾਸ਼ਨ ਜਮ੍ਹਾਂ ਕੀਤਾ ਇਹਨਾਂ। ਤਿੰਨ ਪੀੜ੍ਹੀਆਂ ਖਾ ਲੈਣਗੀਆਂ ਬਹਿ ਕੇ?
ਨਹੀਂ ਜੀ, ਇਹਦੇ ਦਸ ਬਾਰਾਂ ਦਿਨ ਦਾ, ਪੰਦਰਾਂ ਦਿਨ ਦਾ ਵੱਧ ਤੋਂ ਵੱਧ ਹੋਊਗਾ।
ਕਿੰਨੇ ਜੀ ਆ ਵਾਹਿਗੁਰੂ?
ਪੰਜ ਜੀ।
ਪੰਜ ਹੀ ਆ।
ਪੰਜ ਜੀ, ਇਹ ਕਿਲੋ ਕਿਲੋ ਵੀ ਪੱਕਦਾ ਤੇ
ਪੰਜ ਜੀ ਆ, ਤੇ ਜੇ ਚੌਲ ਵਗੈਰਾ ਨਾ ਤਾਂ ਤੇ ਤੀਹ ਤੋਂ ਪੈਂਤੀ ਕਿਲੋ ਆਟਾ ਜਿਹੜਾ ਉਹ ਲੱਗ ਜਾਂਦਾ ਜੇਕਰ ਚੌਲ ਨਾ ਖਾਣ ਦੇ।
ਆਟੇ ਦੀ ਲੋੜ
ਪਰਿਵਾਰ ਚ ਕੌਣ ਕੌਣ ਆ? ਇੱਧਰ ਆ ਜਾਓ।
ਹਾਂਜੀ।
ਪਰਿਵਾਰ ਚ ਕੌਣ ਕੌਣ? ਨਹੀਂ, ਬਹਿਣਾ ਨਹੀਂਗਾ।
ਬਹਿਣ ਵਾਲੀ ਗੱਲ ਨਹੀਂ।
ਪਰਿਵਾਰ ਚ ਕੌਣ ਕੌਣ ਆ ਤੁਹਾਡੇ?
ਬੱਚੇ ਨੇ ਤਿੰਨ ਤੇ ਦੋ ਬੱਚੇ।
ਦੋਵੇਂ ਜੀ ਤੁਸੀਂ ਆਪ ਬੱਚਿਆਂ
ਬਸ ਇੱਕੋ ਹੀ ਘਰ ਹੈ। ਬੱਚੇ ਦੇ ਵਿਆਹੁਣ ਵਾਲੇ ਨੇ।
ਤਿੰਨ ਬੇਟੇ।
ਬੇਟੇ ਬੇਟੇ,
ਬੇਟੇ ਤਿੰਨ? ਬੇਟੀ ਨਹੀਂ ਹੈ?
ਬੇਟੀ ਨਹੀਂ ਹੈਗੀ।
ਇੱਕ ਤੇ ਆ।
ਧਿਆਨ ਰੱਖਿਓ ਕੋਈ ਬੇਟੀ ਵਿਆਹੁਣ ਵਾਲੀ ਹੋਵੇ।
ਕੋਈ ਨਾ, ਜ਼ਰੂਰ ਤੁਹਾਡੇ ਲਿਸਟ ਦੇ ਵਿੱਚ ਨਾਮ ਲਿਖਵਾ ਦੇਣਗੇ।
ਹਾਂਜੀ।
ਜਾਂ ਕਿਸੇ ਬੀਬੀ ਦਾ ਕੋਈ ਡਿਲੀਵਰੀ ਕੇਸ ਹੋਣ ਵਾਲਾ।
ਹਾਂਜੀ ਹਾਂਜੀ।
ਹੈ ਨੇ ਦੋ ਤਿੰਨ।
ਦੋ ਤਿੰਨ ਹੈਗੇ ਕੇਸ।
ਉਹ ਬਕਾਇਦਾ।
ਮੈਂ
ਔਰ ਇਹ ਵੀ ਥੋੜੀ ਜੀ ਨਾ ਕਰਿਓ ਵੀ ਤਰੀਕ ਵਾਰ ਅਲਟਰਾਸਾਊਂਡਾਂ ਹੋਈਆਂ ਹੁੰਦੀਆਂ, ਤਰੀਕਾਂ ਵੀ ਦੇਣੀਆਂ ਉੱਥੇ।
ਹਾਂਜੀ ਹਾਂਜੀ ਸਮਝਦਾ ਸਮਝਦਾ। ਠੀਕ ਹੈ।
ਹਾਂਜੀ।
ਆ ਜੋ ਲੋੜ ਪੈਂਦੀ ਆਪਾਂ ਸਮੇਂ ਸਿਰ ਉਹਦਾ ਪ੍ਰਬੰਧ ਕਰ ਸਕੀਏ।
ਕਿੰਨਾ ਮੰਥ ਚੱਲਣ ਡਿਆ ਨਾ।
ਕਵਰ ਕਰ ਲਿਆ ਵਾਹਿਗੁਰੂ ਉਧਰ?
ਹਾਂਜੀ।
ਹਨਾ, ਅਸੀਂ ਲਿਸਟ ਵੀ ਬਣਾਉਣ ਆਏ ਤੇ ਉਹ ਮਾਫ ਕਰਨਾ, ਤਲਾਸ਼ੀਆਂ ਵੀ ਕਰਨ ਡਏ।
ਅੱਛਾ, ਨਹੀਂ।
ਭਲਾ ਤੁਸੀਂ ਕਿੰਨਾ ਕੁ ਜਮਾ ਕਰ ਲਿਆ ਵਾ?
ਤੁਹਾਡਾ ਫਰਜ਼
ਤੁਹਾਡੀਆਂ ਅਗਲੀਆਂ ਪੀੜ੍ਹੀਆਂ ਬਹਿ ਕੇ ਖਾ ਸਕਦੀਆਂ ਕਿ ਨਹੀਂ ਖਾ ਸਕਦੀਆਂ, ਉਹ ਵੇਖਣਾ ਆ।
ਹਾਂ, ਠੀਕ ਠੀਕ। ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਇਹ ਵੀ ਤੁਹਾਡੇ ਸਾਹਮਣੇ
ਚੁਟਕੀ ਰੋਜ਼ ਦਾ ਆਟਾ ਵਰਤੋ ਤੇ ਫੇਰ ਮੈਨੂੰ ਲੱਗਦਾ ਵੀ ਜੇ ਸ਼ਾਇਦ ਸਾਲ ਕਿ ਤੁਹਾਡਾ ਲੰਘ ਜਾਵੇ।
ਹਾਂਜੀ। ਚਲੋ ਠੀਕ ਹੈ ਜੀ। ਚਲੋ ਜਿੰਨਾ ਵੀ
ਪੰਜ ਪੰਜ ਕਿਲੋ ਵਾਲੀਆਂ ਤਿੰਨ ਗੁੱਥੀਆਂ, ਪੰਦਰਾਂ ਕਿਲੋ ਸਾਰਾ ਬਣਦਾ।
ਪੰਜ ਜਾਣੇ ਖਾਣ ਵਾਲੇ।
ਪੰਜ ਜਣੇ ਖਾਣ ਵਾਲੇ।
ਹਾਂ, ਮੰਨਦੇ ਆ ਕਿਤੇ ਨਾ ਕਿਤੇ ਖੋਹ ਮਾਈ ਹੋਈ ਆ ਪਿੱਛੇ, ਜਿਹੜੇ ਉੱਚੇ ਥਾਂ ਬੈਠੇ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇਹਨਾਂ ਜਿੰਨਾ ਘਰਾਂ 'ਚ ਪੰਜ ਪੰਜ ਛੇ ਛੇ ਸੱਤ ਸੱਤ ਫੁੱਟ ਪਾਣੀ ਵਗ ਗਿਆ ਵਾ ਤੇ ਉਹਨਾਂ ਖੋਹ ਮਾਈ ਕੀ ਕਰ ਲੈਣੀ?
ਹਾਂਜੀ, ਬਿਲਕੁਲ ਜੀ।
ਅਸਲ 'ਚ ਬਾਹਰੋਂ ਆਇਆ ਲੋਕਾਂ ਨੂੰ ਪਤਾ ਨਹੀਂ ਹੁੰਦਾ, ਜਿਹੜੇ ਦਾਨੀ ਆਏ ਨਾ, ਪਤਾ ਨਹੀਂ ਹੁੰਦਾ।
ਹਾਂਜੀ,
ਉਹ ਇੱਕ ਪਾਣੀ ਦੇ ਵਿੱਚ ਵੜਨ ਨੂੰ ਇੱਥੋਂ ਤੱਕ ਪਾਣੀ ਹੋਵੇ ਤੇ ਸਾਹ ਤਾਂ ਦਾ ਤਾਂ ਠਾਂ ਦਾ ਠਾਂ ਚੱਲ ਜਾਂਦਾ ਵਾ।
ਡਰ ਜਾਂਦੇ। ਠੀਕ।
ਇੱਥੋਂ ਤੱਕ ਪਾਣੀ ਹੋਵੇ ਨਾ, ਸਾਹ ਤਾਂ ਦਾ ਤਾਂ ਠਾਂ ਦਾ ਠਾਂ।
ਹਾਂਜੀ।
ਮੈਂ ਨਾ ਸੂਰਮੇ ਜਿਹੜੇ ਆ ਗਏ।
ਬਿਲਕੁਲ ਜੀ।
ਹਨਾ।
ਜੀ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜੀ, ਜਿਨ੍ਹਾਂ ਨੇ ਸਾਡੇ
ਦੁੱਖ ਦੀ ਘੜੀ ਤੇ ਸਾਡੀ ਸਾਰ ਲਈ ਹੈ ਤੇ ਸਾਡੇ ਤੱਕ ਅਹ, ਰਾਸ਼ਨ ਪਾਣੀ ਸਾਰਾ ਕੁਝ ਚਲੋ ਪਹੁੰਚਾਇਆ ਬਾਕੀ।
ਬਿਲਕੁਲ ਜੀ, ਬਿਲਕੁਲ।
ਲੱਭ ਤੇ ਖਾਲਾ ਹੁਣ ਤਾਂ ਖਾ ਸਕਦਾ।
ਨੁਕਸਾਨ ਬੜਾ, ਚਲੋ ਇਹ ਆ ਵੀ ਬੱਚੇ ਭੁੱਖੇ ਤੇ ਨਹੀਂ ਰਹੇ।
ਹਾਂਜੀ, ਹਾਂਜੀ,
ਹਾਂਜੀ ਹਾਂਜੀ, ਬਿਲਕੁਲ।
ਪਸ਼ੂ ਪਰਿੰਦੇ ਭੁੱਖੇ ਤੇ ਨਹੀਂ ਰਹੇ, ਹਨਾ।
ਬਸ ਜੀ ਬਸ। ਇਹ ਠੀਕ ਹੈ।
ਰਾਸ਼ਨ ਵੀ ਨਹੀਂ।
ਕੋਸ਼ਿਸ਼ ਕਰਾਂਗੇ ਉੱਥੇ ਇੱਕ ਦੋ ਉਹ ਆਪਾਂ ਉੱਥੇ ਕਰਾਂਗੇ ਰੇਂਜ ਜਿਹੜਾ ਸੰਡੇ। ਉਹ ਕੰਮ ਪਹਿਲੇ ਦਾ ਬਾਕੀ ਸਾਰੇ
ਠੀਕ ਹੈ।
ਤੇ ਉਹ ਥੋੜੀ ਕਰ ਲੈ ਲਿਓ ਸਰਦਰ।
ਮੈਂ ਖੁਸ਼ੀ ਮੈਂ ਹੁਣੇ ਲਿਸਟ ਬੈਕ ਲਿਸਟ ਬਣਾ
ਤੇ ਫੋਨ ਤੇ
ਠੀਕ ਹੈ।
ਹੋ ਜਾਣਾ ਕਿ
ਇਹ ਇਹ ਵੀ ਸੇਵਾ ਲੁੱਟਣ ਵਾਲੀ ਜੇ।
ਸੇਵਾ ਲੁੱਟੀ।
ਸੇਵਾ ਬੜੀ
ਸੇਵਾ ਤੁਹਾਨੂੰ ਹਾਂ।
ਠੀਕ ਹੈ।